ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਤੀਜਾ ਪਰਮਾਣੂ ਅਤੇ ਅਣੂ, ਤੇ ਇਸ ਅਧਿਆਇ ਦੇ ਪੰਨਾ ਨੰਬਰ ਪੈਂਤੀ ਤੇ ਆਏ ਦੋ ਸਵਾਲ ਜਿਹੜੇ ਨੇ ਬੱਚਿਓ, ਇਹ ਗਣਿਤਿਕ ਕਿਸਮ ਦੇ ਸਵਾਲ ਹੈਗੇ ਨੇ। ਸੋ ਬੜੇ ਸੌਖੇ ਨੇ, ਇਹਨਾਂ ਦਾ ਅਭਿਆਸ ਚੰਗੀ ਤਰ੍ਹਾਂ ਤੁਸੀਂ ਕਰ ਲੈਣਾ। ਸੋ ਜਿਹੜੇ ਸਵਾਲ ਮੈਂ ਕਰ ਰਿਹਾ ਤੁਹਾਡੇ ਲਈ ਹੱਲ, ਤੇ ਇਹਦੇ ਉੱਤਰ ਤੁਸੀਂ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਤੇ ਆਪਣੇ ਜਵਾਬਾਂ ਦਾ, ਆਪਣੇ ਜਿਹੜੇ ਉੱਤਰ ਆਉਣਗੇ ਉਹਨਾਂ ਦਾ ਮਿਲਾਨ ਕਰਨ ਦਾ ਤੁਸੀਂ ਜ਼ਰੂਰ ਕਰਕੇ ਅਭਿਆਸ ਕਰਨਾ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ Chatsaal ਚੈਨਲ ਨੂੰ ਖੋਲ੍ਹੋ, ਪਲੇਲਿਸਟ 'ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਤਿੰਨ ਅੰਗਰੇਜ਼ੀ ਦੀਆਂ ਪਲੇਲਿਸਟਾਂ ਮਿਲਣਗੀਆਂ, ninth English M C B, ninth English literature ਤੇ ਇੱਕ ਨਾਈਨਥ ਗ੍ਰਾਮਰ। ਇਸੇ ਤਰ੍ਹਾਂ ਚਾਰ ਤੁਹਾਨੂੰ ਗਣਿਤ ਨਾਲ ਜੁੜੀਆਂ ਪਲੇਲਿਸਟਾਂ ਮਿਲਣਗੀਆਂ, ਇੱਕ ਹੈਗੀ ਨਾਈਨਥ ਮੈਥ ਨੋਟਸ, ਫਿਰ ਇੱਕ ਹੈਗੀ ਹੈ ਨੌਵੀਂ ਨਵੀਂ ਨੌਵੀਂ ਗਣਿਤ, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਉਹ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਸੋ ਪਹਿਲਾ ਸਵਾਲ ਹੈ, ਹੇਠ ਦਿੱਤੇ ਯੌਗਿਕਾਂ, ਜਿਹਨੂੰ ਅਸੀਂ ਕੰਪਾਊਂਡਸ ਕਹਿੰਦੇ ਹਾਂ, ਕੰਪਾਊਂਡ ਹੈਗੇ ਨੇ, ਦੇ ਅਣਵੀ ਪੁੰਜਾਂ ਦੀ ਗਣਨਾ ਕਰੋ। ਇਹ ਜਿਹੜੇ ਮੋਲੀਕਿਊਲ ਹੈਗੇ ਨੇ, ਅਣ ਹੈਗੇ ਨੇ, ਅਣੂ ਹੈਗੇ ਨੇ, ਇਹਨਾਂ ਦੇ ਜਿਹੜਾ ਪੁੰਜ ਜਿਹੜਾ ਹੈ ਕੀ ਹੈਗਾ। ਸੋ ਆਹ ਦੇਖੀਏ ਬੱਚੇ ਕੀ ਕਰੇ ਕਰਦੇ ਹਾਂ, ਸਾਰੇ ਦਿੱਤੇ ਹੋਏ ਨੇ ਇੱਥੇ। ਸੋ ਅਸੀਂ ਸਿੱਧਾ ਸ਼ੁਰੂ ਕਰਦੇ ਹਾਂ ਉੱਤਰ। ਹਾਈਡਰੋਜਨ ਦਾ ਅਣਵੀ ਪੁੰਜ ਬਰਾਬਰ, ਇਹ ਕਿੰਨੇ ਪਰਮਾਣੂ ਨੇ? ਦੋ ਪਰਮਾਣੂ ਨੇ ਹਾਈਡਰੋਜਨ ਦੇ। ਸੋ ਸਿੱਧਾ ਲਿਖਣਾ ਹੈ ਦੋ ਗੁਣਾ ਹਾਈਡਰੋਜਨ ਦਾ ਪਰਮਾਣਵੀ ਪੁੰਜ। ਤੇ ਹਾਈਡਰੋਜਨ ਦਾ ਪਰਮਾਣੂ ਪੁੰਜ ਕਿੰਨਾ ਹੁੰਦਾ ਹੈ? ਇੱਕ ਯੂ ਹੁੰਦਾ ਹੈ, ਇੱਕ ਯੂਨੀਫਾਈਡ ਪੁੰਜ। ਸੋ ਦੋ ਗੁਣਾ ਇੱਕ ਕਿੰਨਾ ਹੋ ਗਿਆ? ਦੋ, ਦੋ ਯੂ। ਜਵਾਬ ਆ ਗਿਆ ਪੂਰੇ ਬਟਾ ਪੂਰੇ ਨੰਬਰ। ਫਿਰ ਆ ਗਿਆ ਆਕਸੀਜਨ ਦਾ ਅਣਵੀ ਪੁੰਜ। ਸੋ ਕਿੰਨੇ ਨੇ ਆਕਸੀਜਨ ਦੇ ਪਰਮਾਣੂ? ਦੋ। ਸੋ ਦੋ ਗੁਣਾ ਆਕਸੀਜਨ ਦਾ ਪਰਮਾਣਵੀ ਪੁੰਜ, ਤੇ ਆਕਸੀਜਨ ਦਾ ਪਰਮਾਣੂ ਪੁੰਜ ਕਿੰਨਾ ਹੁੰਦਾ? ਸੋਲਾਂ ਯੂ। ਸੋ ਦੋ ਗੁਣਾ ਸੋਲਾਂ ਬੱਤੀ, ਬੱਤੀ ਯੂ। ਇਹ ਸਾਡਾ ਆ ਗਿਆ ਜਵਾਬ। ਅਗਲਾ ਆ ਗਿਆ ਬੱਚੋ ਕਲੋਰੀਨ ਦਾ ਅਣਵੀ ਪੁੰਜ। ਸੋ ਕਲੋਰੀਨ ਦੇ ਕਿੰਨੇ ਹੈਗੇ ਨੇ ਪਰਮਾਣੂ? ਦੋ। ਸੋ ਦੋ ਗੁਣਾ ਕਲੋਰੀਨ ਦਾ ਪਰਮਾਣਵੀ ਪੁੰਜ, ਤੇ ਕਲੋਰੀਨ ਦਾ ਪਰਮਾਣੂ ਪੁੰਜ ਕਿੰਨਾ ਹੁੰਦਾ ਬੱਚੋ? ਪੈਂਤੀ ਪੁਆਇੰਟ ਪੰਜ ਯੂ। ਸੋ ਦੋ ਨਾਲ ਜਿਹੜੇ ਗੁਣਾ ਕਰਾਂਗੇ, ਪੈਂਤੀ ਪੈਂਤੀ ਸੱਤਰ ਤੇ ਦਸ਼ਮਲਵ ਪੰਜ, ਦੋ ਨਾਲ ਗੁਣਾ ਹੋ ਗਿਆ ਇੱਕ ਹੋ ਜਾਏਗਾ ਇਕਹੱਤਰ ਯੂ। ਇਹ ਸਾਡਾ ਜਵਾਬ ਆ ਗਿਆ। ਹੁਣ ਆ ਗਿਆ ਕਾਰਬਨ ਡਾਈਆਕਸਾਈਡ ਦਾ ਅਣਵੀ ਪੁੰਜ। ਹੁਣ ਇਹ ਬੱਚੋ ਇੱਕ ਗੁਣਾ ਕਾਰਬਨ ਦਾ ਪਰਮਾਣੂੀ ਪੁੰਜ ਤੇ ਦੋ ਪਰਮਾਣੂ ਨੇ ਆਕਸੀਜਨ ਦੇ, ਜਮ੍ਹਾਂ ਦੋ ਗੁਣਾ ਆਕਸੀਜਨ ਦਾ ਪਰਮਾਣੂੀ ਪੁੰਜ। ਸੋ ਇੱਕ ਗੁਣਾ ਕਾਰਬਨ ਦਾ ਜਿਹੜਾ ਪਰਮਾਣੂ ਪੁੰਜ ਬਾਰਾਂ ਯੂ ਹੁੰਦਾ ਤੇ ਆਕਸੀਜਨ ਦਾ ਸੋਲਾਂ ਯੂ ਹੁੰਦਾ, ਠੀਕ ਹੈ। ਸੋ ਇੱਕ ਗੁਣਾ ਬਾਰਾਂ ਬਾਰਾਂ ਯੂ, ਦੋ ਗੁਣਾ ਸੋਲਾਂ ਬੱਤੀ, ਬੱਤੀ ਯੂ। ਸੋ ਬਾਰਾਂ ਜਮ੍ਹਾਂ ਬੱਤੀ ਕਿੰਨਾ ਹੋ ਗਿਆ ਬੱਚੋ? ਚੁਤਾਲੀ ਯੂ। ਇਹ ਸਾਡਾ ਆ ਗਿਆ ਜਵਾਬ। ਕਿੰਨਾ ਸੌਖਾ ਹੈ ਦੇਖੋ ਬੱਚਿਓ, ਗੁਣਾ ਕਰਨੀ ਹੈ ਤੇ ਜਮ੍ਹਾਂ ਕਰਨੀ ਹੈ, ਸਾਹਮਣੇ ਦਿੱਤਾ ਹੈ ਕਿੰਨੇ ਨਾਲ ਗੁਣਾ ਕਰਨੀ ਹੈ। ਇਹ ਆ ਗਿਆ ਮੀਥੇਨ, ਸੀ ਐਚ ਫੋਰ ਮੀਥੇਨ ਹੁੰਦੀ ਹੈ, ਇਹਦਾ ਅਣਵੀ ਪੁੰਜ। ਸੋ ਇਹ ਇੱਕ ਕਾਰਬਨ ਦਾ ਪਰਮਾਣੂ ਹੈ, ਚਾਰ ਹਾਈਡਰੋਜਨ ਦੇ ਪਰਮਾਣੂ ਨੇ। ਸੋ ਇੱਕ ਗੁਣਾ ਕਾਰਬਨ ਦਾ ਪਰਮਾਣੂ ਪੁੰਜ ਜਮ੍ਹਾਂ ਚਾਰ ਗੁਣਾ ਹਾਈਡਰੋਜਨ ਦਾ ਪਰਮਾਣਵੀ ਪੁੰਜ। ਸੋ ਕਾਰਬਨ ਦਾ ਪਰਮਾਣਵੀ ਪੁੰਜ ਬਾਰਾਂ ਯੂ, ਇੱਕ ਗੁਣਾ ਬਾਰਾਂ ਯੂ ਜਮਾ ਇੱਕ ਯੂ ਹੁੰਦਾ ਹੈ ਹਾਈਡਰੋਜਨ ਦਾ ਪਰਮਾਣਵੀ ਪੁੰਜ, ਸੋ ਚਾਰ ਗੁਣਾ ਇੱਕ ਯੂ। ਸੋ ਚਾਰ ਗੁਣਾ ਇੱਕ ਯੂ ਹੋ ਗਿਆ ਚਾਰ ਯੂ, ਇੱਕ ਗੁਣਾ ਬਾਰਾਂ ਯੂ ਹੋ ਗਿਆ ਬਾਰਾਂ ਯੂ, ਬਾਰਾਂ ਜਮਾ ਚਾਰ ਸੋਲਾਂ, ਸੋਲਾਂ ਯੂ, ਇਹ ਆ ਗਿਆ ਸਾਡਾ ਜਵਾਬ। ਹੁਣ ਆ ਗਿਆ ਸੀ ਟੂ ਐਚ ਛੇ ਦਾ ਅਣਵੀ ਪੁੰਜ। ਸੋ ਬੱਚੋ ਦੋ ਗੁਣਾ ਕਾਰਬਨ ਦਾ ਪਰਮਾਣਵੀ ਪੁੰਜ ਜਮਾ ਛੇ ਗੁਣਾ ਹਾਈਡਰੋਜਨ ਦਾ ਪਰਮਾਣਵੀ ਪੁੰਜ। ਕਾਰਬਨ ਦਾ ਪਰਮਾਣਵੀ ਪੁੰਜ ਬਾਰਾਂ you, hydrogen ਦਾ ਇੱਕ ਯੂ. ਸੋ ਦੋ ਗੁਣਾ ਬਾਰਾਂ ਯੂ ਕਿੰਨਾ ਹੋ ਗਿਆ? ਚੌਵੀ ਯੂ। ਛੇ ਗੁਣਾ ਇੱਕ ਯੂ ਕਿੰਨਾ ਹੋ ਗਿਆ? ਛੇ। ਸੋ ਚੌਵੀ ਜਮਾ ਛੇ ਤੀਹ, ਸੋ ਤੀਹ ਯੂ ਇਹ ਸਾਡਾ ਆ ਗਿਆ ਜਵਾਬ। ਦੇਖੋ ਕਿੰਨਾ ਸੌਖਾ ਹੈ ਬੱਚਿਓ। ਅਗਲਾ ਆ ਗਿਆ ਸੀ ਟੂ ਐਚ ਫੋਰ ਦਾ ਅਣਵੀ ਪੁੰਜ। ਹੁਣ ਬੱਚੋ ਸਾਫ ਪਤਾ ਲੱਗ ਦੇਖ ਕੇ ਦੋ ਗੁਣਾ ਕਾਰਬਨ ਦਾ ਪਰਮਾਣਵੀ ਪੁੰਜ ਜਮਾ ਚਾਰ ਗੁਣਾ ਹਾਈਡਰੋਜਨ ਦਾ ਪਰਮਾਣਵੀ ਪੁੰਜ। ਤੁਹਾਨੂੰ ਇੰਨੇ ਸਾਰੇ ਉਹਨਾਂ ਨੇ ਯੌਗਿਕ ਦੇ ਦਿੱਤੇ ਨੇ, ਜੇ ਤੁਸੀਂ ਸਾਰਿਆਂ ਦਾ ਅਭਿਆਸ ਇੱਕ ਵਾਰ ਕਰ ਲਓ ਤੇ ਇਹ ਪੱਕਾ ਤੌਰ ਤੇ ਤੁਹਾਡਾ ਇਹ ਜਿਹੜਾ ਅਭਿਆਸ ਹੋ ਜਾਏਗਾ, ਠੀਕ ਹੈ। ਸੋ ਦੋ ਗੁਣਾ ਬਾਰਾਂ ਚੌਵੀ ਯੂ, ਚਾਰ ਗੁਣਾ ਇੱਕ ਚਾਰ, ਸੋ ਚੌਵੀ ਜਮਾ ਚਾਰ ਅਠਾਈ, ਅਠਾਈ ਯੂ ਜਵਾਬ ਆ ਗਿਆ। ਫਿਰ ਆ ਗਿਆ ਅਮੋਨੀਆ ਐਨ ਐਚ ਥ੍ਰੀ ਦਾ ਅਣਵੀ ਪੁੰਜ, ਇੱਕ ਗੁਣਾ ਨਾਈਟ੍ਰੋਜਨ ਦਾ ਪਰਮਾਣੂ ਪੁੰਜ, ਕਿਉਂਕਿ ਇੱਕ ਪਰਮਾਣੂ ਹੈ ਹਾਈਡਰੋ ਨਾਈਟ੍ਰੋਜਨ ਦਾ, ਹਾਈਡਰੋਜਨ ਦੇ ਤਿੰਨ ਹੈਗੇ ਨੇ, ਤਿੰਨ ਗੁਣਾ ਹਾਈਡਰੋਜਨ ਦਾ ਪਰਮਾਣਵੀ ਪੁੰਜ। ਸੋ ਇੱਕ ਗੁਣਾ ਚੌਦਾਂ ਯੂ ਜਮਾ ਤਿੰਨ ਗੁਣਾ ਇੱਕ ਯੂ, ਇੱਕ ਗੁਣਾ ਚੌਦਾਂ ਯੂ ਚੌਦਾਂ, ਤਿੰਨ ਗੁਣਾ ਇੱਕ ਤਿੰਨ, ਸੋ ਚੌਦਾਂ ਜਮਾ ਤਿੰਨ ਸਤਾਰਾਂ, ਸਤਾਰਾਂ ਯੂ। ਹੁਣ ਆ ਗਿਆ ਬੱਚਿਓ ਸੀ ਐਚ ਥ੍ਰੀ ਓ ਐਚ ਦਾ ਅਣਵੀ ਪੁੰਜ। ਹੁਣ ਇਹ 'ਚ ਦੇਖੋ ਕਿੱਦਾਂ ਆ ਗਿਆ, ਐਚ ਦੇਖੋ ਦੋ ਵਾਰ ਆਇਆ ਤੇ ਕੋਈ ਗੱਲ ਨਹੀਂ, ਅਸੀਂ ਇੱਦਾਂ ਇੱਦਾਂ ਜਿੱਦਾਂ ਸਾਹਮਣੇ ਆਇਆ ਉੱਦਾਂ ਲਿਖੀ ਜਾਣਾ। ਇੱਕ ਗੁਣਾ ਕਾਰਬਨ ਦਾ ਪਰਮਾਣਵੀ ਪੁੰਜ ਜਮਾ ਤਿੰਨ ਗੁਣਾ ਹਾਈਡਰੋਜਨ ਦਾ ਪਰਮਾਣਵੀ ਪੁੰਜ, ਫਿਰ ਜਮਾ ਇੱਕ ਗੁਣਾ ਆਕਸੀਜਨ ਦਾ ਪਰਮਾਣਵੀ ਪੁੰਜ ਜਮਾ ਇੱਕ ਗੁਣਾ ਹਾਈਡਰੋਜਨ ਦਾ ਪਰਮਾਣਵੀ ਪੁੰਜ, ਠੀਕ ਹੈ। ਸੋ ਇੱਕ ਗੁਣਾ ਬਾਰਾਂ ਯੂ ਜਮਾ ਤਿੰਨ ਗੁਣਾ ਇੱਕ ਯੂ, ਇੱਕ ਗੁਣਾ ਸੋਲਾਂ ਯੂ, ਇੱਕ ਗੁਣਾ ਇੱਕ ਯੂ, ਇੱਕ ਗੁਣਾ ਇੱਕ ਇੱਕ, ਇੱਕ ਗੁਣਾ ਸੋਲਾਂ ਸੋਲਾਂ, ਤਿੰਨ ਗੁਣਾ ਇੱਕ ਤਿੰਨ, ਇੱਕ ਗੁਣਾ ਬਾਰਾਂ ਬਾਰਾਂ। ਸੋ ਬਾਰਾਂ ਜਮਾ ਤਿੰਨ ਪੰਦਰਾਂ, ਪੰਦਰਾਂ ਸੋਲਾਂ ਇਕੱਤੀ, ਇਕੱਤੀ ਔਰ ਇੱਕ ਬੱਤੀ, ਬੱਤੀ ਯੂ ਹੋ ਗਿਆ ਜੀ ਸਾਡਾ ਪਹਿਲਾ ਸਵਾਲ। ਆਓ ਹੁਣ ਦੂਜਾ ਕਰੀਏ। ਹੇਠਾਂ ਦਿੱਤੇ ਯੌਗਿਕਾਂ ਦੇ ਸੂਤਰ ਇਕਾਈ ਪੁੰਜ ਦੀ ਗਣਨਾ ਕਰੋ। ਬੱਚੇ ਸੂਤਰ ਇਕਾਈ ਪੁੰਜ ਉਸੀ ਤਰ੍ਹਾਂ ਮਾਪਿਆ ਜਾਂਦਾ ਹੈ ਜਿਸ ਤਰ੍ਹਾਂ ਅਣਵੀ ਪੁੰਜ ਮਾਪਿਆ ਜਾਂਦਾ ਹੈ। ਫਰਕ ਸਿਰਫ ਇੰਨਾ ਹੈ, ਸੂਤਰ ਇਕਾਈ ਪੁੰਜ ਜਿਹੜੇ ਯੌਗਿਕ ਆਇਨਾਂ ਤੋਂ ਬਣੇ ਹੁੰਦੇ ਨੇ ਉਹਨਾਂ ਲਈ ਵਰਤਿਆ ਜਾਂਦਾ, ਬਸ ਨਾਂ ਦਾ ਫਰਕ ਹੈ, ਬਾਕੀ ਕੋਈ ਵੀ ਫਰਕ ਨਹੀਂ। ਹਿਸਾਬ ਕਿਤਾਬ ਕਿੱਦਾਂ ਕੀਤਾ ਜਾਂਦਾ ਹੈ, ਜੋੜਿਆ ਗੁਣਾ ਕਿੱਦਾਂ ਕੀਤਾ ਜਾਂਦਾ ਹੈ, ਉਹਦਾ ਕੋਈ ਫਰਕ ਨਹੀਂ ਹੈਗਾ। ਸੋ ਤਿੰਨ ਹੈਗੇ ਨੇ ਜ਼ਿੰਕ ਆਕਸਾਈਡ, ਸੋਡੀਅਮ ਆਕਸਾਈਡ ਅਤੇ ਪੋਟਾਸ਼ੀਅਮ ਕਾਰਬੋਨੇਟ, ਠੀਕ ਹੈ। ਨਾਲ ਇਹਨਾਂ ਦਿੱਤੇ ਨੇ ਪੁੰਜ ਦਿੱਤੇ ਨੇ। ਜ਼ਿੰਕ ਦਾ ਪੁੰਜ ਹੈਗਾ, ਪਰਮਾਣੂ ਪੁੰਜ ਹੈਗਾ ਪੈਂਹਠ you, sodium ਦਾ ਤੇਈ you, potassium ਦਾ ਆਪਣਾ ਉਨਤਾਲੀ you, carbon ਦਾ ਬਾਰਾਂ ਯੂ ਤੇ ਆਕਸੀਜਨ ਦਾ ਬਰਾਬਰ ਸੋਲਾਂ ਯੂ, ਠੀਕ ਹੈ, ਦਿੱਤਾ ਹੋਇਆ ਸਾਰਾ। ਹੁਣ ਜ਼ਿੰਕ ਆਕਸਾਈਡ ਦਾ ਸੂਤਰ ਇਕਾਈ ਪੁੰਜ, ਇੱਕ ਗੁਣਾ ਜ਼ਿੰਕ ਦਾ ਪਰਮਾਣਵੀ ਪੁੰਜ, ਆਕਸੀਜਨ ਦਾ ਇੱਕ ਗੁਣਾ ਆਕਸੀਜਨ ਦਾ ਪਰਮਾਣੂ ਪੁੰਜ, ਇੱਕ ਇੱਕ ਹੈਗੇ ਨੇ। ਸੋ ਇੱਕ ਗੁਣਾ ਪੈਂਹਠ ਯੂ ਜਮਾ ਇੱਕ ਗੁਣਾ ਸੋਲਾਂ ਯੂ, ਸੋਲਾਂ ਜਮਾ ਪੈਂਹਠ ਕਿੰਨਾ ਹੋ ਗਿਆ ਬੱਚਿਓ? ਇਕਿਆਸੀ, ਇਕਿਆਸੀ ਯੂ ਸਾਡਾ ਜਵਾਬ ਆ ਗਿਆ।
ਹੁਣ ਆ ਗਿਆ ਸੋਡੀਅਮ ਆਕਸਾਈਡ ਦਾ ਸੂਤਰ ਇਕਾਈ ਪੁੰਜ, ਦੋ ਗੁਣਾ ਸੋਡੀਅਮ ਦਾ ਪਰਮਾਣੂਈ ਪੁੰਜ ਤੇ ਇੱਕ ਗੁਣਾ ਆਕਸੀਜਨ ਦਾ ਪਰਮਾਣੂਈ ਪੁੰਜ, ਠੀਕ ਹੈ। ਸੋ ਦੋ ਗੁਣਾ ਤੇਈ ਯੂ ਜਮ੍ਹਾਂ ਇੱਕ ਗੁਣਾ ਸੋਲਾਂ ਯੂ, ਤੇਈ ਗੁਣਾ ਦੋ ਕਿੰਨਾ ਹੁੰਦਾ ਬੱਚੋ? ਛਿਆਲੀ, ਛਿਆਲੀ ਜਮ੍ਹਾਂ ਸੋਲਾਂ ਕਿੰਨਾ ਹੋ ਜਾਏਗਾ? ਬਾਹਠ। ਸੋ ਬਾਹਠ ਯੂ ਇਹ ਸਾਡਾ ਜਵਾਬ ਆ ਗਿਆ। ਪੋਟਾਸ਼ੀਅਮ ਕਾਰਬੋਨੇਟ ਦਾ ਸੂਤਰ ਇਕਾਈ ਪੁੰਜ ਦੋ ਗੁਣਾ ਪੋਟਾਸ਼ੀਅਮ ਦਾ ਪਰਮਾਣੂਈ ਪੁੰਜ ਜਮ੍ਹਾਂ ਇੱਕ ਗੁਣਾ ਕਾਰਬਨ ਦਾ ਪਰਮਾਣੂਈ ਪੁੰਜ ਜਮ੍ਹਾਂ ਤਿੰਨ ਗੁਣਾ ਆਕਸੀਜਨ ਦਾ ਪਰਮਾਣੂਈ ਪੁੰਜ। ਸੋ ਦੋ ਗੁਣਾ ਪੋਟਾਸ਼ੀਅਮ ਦਾ ਉਨਤਾਲੀ, ਇੱਕ ਗੁਣਾ ਬਾਰਾਂ ਤੇ ਆਕਸੀਜਨ ਦਾ ਸੋਲਾਂ ਹੁੰਦਾ, ਤਿੰਨ ਗੁਣਾ ਸੋਲਾਂ। ਸੋ ਉਨਤਾਲੀ ਗੁਣਾ ਦੋ ਕਿੰਨਾ ਹੋ ਗਿਆ ਬੱਚਿਓ? ਅਠਵੰਜਾ, ਸੌਰੀ ਅਠੱਤਰ, ਠੀਕ ਹੈ। ਦੋ ਤੀਆ ਦੋ ਨਹੀਂ ਅਠਾਰਾਂ, ਦੋ ਤੀਆ ਛੇ ਔਰ ਇੱਕ ਸੱਤ ਅਠੱਤਰ, ਇੱਕ ਗੁਣਾ ਬਾਰਾਂ ਬਾਰਾਂ ਤੇ ਸੋਲਾਂ ਗੁਣਾ ਤਿੰਨ ਅਠਤਾਲੀ। ਸੋ ਬੱਚਿਓ ਜਿਹੜੇ ਇਹ, ਇਹ ਜੋੜਿਆ ਅਠੱਤਰ ਤੇ ਬਾਰਾਂ ਕਿੰਨਾ ਹੋ ਗਿਆ? ਨੱਬੇ, ਨੱਬੇ ਔਰ ਚਾਲੀ ਅਠਤਾਲੀ ਕਿੰਨਾ ਹੋ ਗਿਆ? ਇੱਕ ਸੌ ਅਠੱਤੀ। ਸੋ ਬਰਾਬਰ ਇੱਕ ਸੌ ਅਠੱਤੀ ਯੂ ਇਹ ਸਾਡਾ ਆ ਗਿਆ ਜਵਾਬ। ਸੋ ਇਸ ਤਰ੍ਹਾਂ ਬੱਚਿਓ ਇਹ ਦੋਨੋਂ ਸਵਾਲ ਬੜੇ ਹੀ ਸੌਖੇ ਸੀ, ਮਿਲਦੇ ਜੁਲਦੇ ਸੀਗੇ, ਦੋਨਾਂ ਦੀ ਗਣਨਾ ਇੱਕੋ ਸੀ। ਫਰਕ ਸਿਰਫ ਹੈਗਾ ਅਣਵੀਂ ਪੁੰਜ ਤੇ ਸੂਤਰ ਇਕਾਈ ਪੁੰਜ ਦਾ ਇੰਨੇ ਫਰਕ ਹੈ। ਸੂਤਰ ਇਕਾਈ ਪੁੰਜ ਉਹਨਾਂ ਯੌਗਿਕਾਂ ਲਈ ਵਰਤਿਆ ਜਾਂਦਾ ਹੈ ਜਿਹੜੇ ਧਨ ਆਇਨ ਅਤੇ ਰਿਣ ਆਇਨ ਤੋਂ ਬਣੇ ਹੁੰਦੇ ਨੇ, ਬਾਕੀ ਹੋਰ ਕੋਈ ਫਰਕ ਨਹੀਂ ਹੈਗਾ। ਸਿਰਫ ਨਾਂ ਦਾ ਨਿਖੇੜਾ ਕਰਨ ਲਈ ਵੀ ਪਤਾ ਲੱਗ ਜਾਏ ਕਿ ਇਹ, ਇਹ ਯੌਗਿਕ ਜਿਹੜਾ ਆਇਨਾਂ ਤੋਂ ਬਣਿਆ ਜਾਂ ਆਇਨਾਂ ਤੋਂ ਨਹੀਂ ਬਣਿਆ। ਬਾਕੀ ਉਹਨਾਂ ਦਾ ਪੁੰਜ ਜਿਹੜਾ ਹੈ ਉਹ ਮਾਪਣ ਦਾ ਇੱਕੋ ਹੀ ਤਰੀਕਾ ਹੈ, ਜਿੰਨੇ ਪਰਮਾਣੂ ਨੇ ਉਨੇ ਪਰਮਾਣੂਆਂ ਦੇ ਨਾਲ ਪਰਮਾਣੂ ਪੁੰਜ ਨੂੰ ਗੁਣਾ ਕਰ ਦਿਓ ਤੇ ਨਾਲ ਫਿਰ ਜਿੰਨੇ ਜਿੰਨੇ ਪਰਮਾਣੂ ਹੈਗੇ ਨੇ ਉਹ ਉਹਦੇ ਨਾਲ ਜੋੜ ਕੇ ਸਾਰਿਆਂ ਦਾ, ਮਤਲਬ ਪਰਮਾਣੂਆਂ ਦਾ ਜੋੜ, ਜਿਹੜੇ ਪਰਮਾਣੂ ਯੌਗਿਕ ਬਣਾ ਰਹੇ ਨੇ ਉਹ ਸਾਰਾ ਜੋੜ ਜਿਹੜਾ ਹੈ ਉਹ ਅਣਵੀਂ ਪੁੰਜ ਦੇ ਬਰਾਬਰ ਹੁੰਦਾ ਹੈ ਜਾਂ ਸੂਤਰ ਇਕਾਈ ਪੁੰਜ ਦੇ ਬਰਾਬਰ ਹੁੰਦਾ ਹੈ। ਸੋ ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਨਾਲ ਤੁਹਾਡੇ ਅਧਿਆਇ ਦੇ ਅੰਦਰਲੇ ਜਿਹੜੇ ਸਵਾਲ ਨੇ ਉਹ ਇੱਥੇ ਸਮਾਪਤ ਹੁੰਦੇ ਨੇ। ਇਸ ਤੋਂ ਬਾਅਦ ਜਿਹੜਾ ਤੁਹਾਡਾ ਅਧਿਆਇ ਦੇ ਅੰਤਲਾ ਅਭਿਆਸ ਹੈਗਾ ਉਹਦੇ ਸਵਾਲ ਜਿਹੜੇ ਅਸੀਂ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।